ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਜਿਵੇਂ ਆਪਾਂ ਰੀਲ ਪਾਈ ਸੀ ਕਿ ਵੇਸਟ ਡੀਕੰਪੋਜ਼ਰ ਚਲਾਉਣੇ ਹੁੰਦੇ ਆ ਆਪਾਂ ਪਾਣੀ ਦੇ ਨਾਲ, ਤੇ ਜਿਵੇਂ ਐਤਕੀ ਆਪਾਂ ਨੇ ਪਰਾਲੀ 'ਚ ਕਣਕ ਬੀਜੀ ਆ ਤਾਂ ਬਹੁਤ ਹੀ ਵਧੀਆ ਰਿਜ਼ਲਟ ਆਊਗਾ ਉਹਦਾ ਇਹਦੇ ਵਿੱਚ, ਕਿਉਂਕਿ ਪਰਾਲੀ ਨੂੰ ਉਹ ਗਾਲਣ ਦੇ ਵਿੱਚ ਬਹੁਤ ਸਹਾਇਤਾ ਕਰੂਗਾ। ਤੇ 400 ਲੀਟਰ ਪਰ ਏਕੜ ਦੇ ਹਿਸਾਬ ਨਾਲ ਆਪਾਂ ਇਹਨੂੰ ਚਲਾਵਾਂਗੇ। ਇਹਨੂੰ ਬਣਾਉਣ ਵਾਸਤੇ ਇੱਕ ਡਰਮ ਚਾਹੀਦਾ 200 ਲੀਟਰ ਦਾ, 2 ਕਿਲੋ ਗੁੜ ਚਾਹੀਦਾ ਤੇ ਇੱਕ ਵੇਸਟ ਡੀਕੰਪੋਜ਼ਰ ਦੀ ਸ਼ੀਸ਼ੀ ਆਉਂਦੀ ਜਿਹੜੀ 20 ਰੁਪਏ ਦੀ, ਉਹ ਚਾਹੀਦੀ ਆ। ਤੇ ਹੁਣ ਇਹ ਕਿਵੇਂ ਬਣਦਾ ਗਾ, ਤੁਹਾਨੂੰ ਮੈਂ ਵੈਸੇ ਵੀਡੀਓ ਹੈਗੀਆਂ ਨੇ ਨੈੱਟ 'ਤੇ, ਪਰ ਜਿਵੇਂ ਮੈਂ ਯੂਜ਼ ਕਰਦਾ ਇਹਦਾ, ਇੱਕ ਤਾਂ ਨਾਰਮਲੀ ਯੂਜ਼ ਹੁੰਦਾ ਇਹਦਾ ਸਿੱਧਾ ਪਾਣੀ ਨਾਲ ਚਲਾਉਣਾ, ਤੇ ਹੋਰ ਇਹਦੇ ਅੱਗੇ ਕੀ ਕੀ ਯੂਜ਼ ਹੁੰਦੇ ਨੇ ਉਹ ਵੀ ਕਰੂੰਗਾ ਮੈਂ, ਤੇ ਉਹ ਵੀ ਤੁਹਾਨੂੰ ਵੀਡੀਓ ਪਾ ਕੇ ਦਿਖਾਊਂਗਾ। ਤੇ ਹੁਣ ਇਹ ਕਿਵੇਂ ਬਣਦਾ, ਕਿੰਨੇ ਦਿਨਾਂ 'ਚ ਬਣਦਾ, ਇਹ ਤੁਹਾਨੂੰ ਮੈਂ ਦਿਖਾਉਣਾ ਗਾ। ਹੁਣ ਅੱਜ ਮੈਂ ਪਹਿਲਾ ਦਿਨ ਆਗਾ, ਤੇ ਹੁਣ ਅੱਜ ਮੈਂ 2 ਕਿਲੋ ਗੁੜ ਲੈ ਕੇ ਆਇਆ ਤੇ ਇੱਕ ਵੇਸਟ ਡੀਕੰਪੋਜ਼ਰ ਦੀ ਸ਼ੀਸ਼ੀ ਆ ਤੇ ਇੱਕ ਢੋਲ ਆਗਾ ਪਾਣੀ ਦਾ ਭਰਿਆ ਹੋਇਆ। ਆਜੋ ਹੁਣ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ ਤੇ ਦਿਖਾਉਣਾ ਗਾ ਤੇ ਕਿਵੇਂ ਉਹਨੂੰ ਢੋਲ ਦੇ ਵਿੱਚ ਪਾਉਣਾ ਜੀ। ਤੇ ਦੋਸਤੋ, ਆਹ ਗੁੜ ਆਗਾ, 2 ਕਿਲੋ ਗੁੜ ਆ ਇਹ, 2 ਕਿਲੋ ਗੁੜ ਆ। ਤੇ ਇੱਕ ਆ ਵੇਸਟ ਡੀਕੰਪੋਜ਼ਰ ਦੀ ਸ਼ੀਸ਼ੀ ਆ, ਇਹ 20 ਰੁਪਏ ਦੀ ਮੰਗਾਈ ਆ। ਵੈਸੇ ਇੱਕ ਹੋਰ ਵੇਸਟ ਡੀਕੰਪੋਜ਼ਰ ਵੀ ਆਉਣਾ ਸਟਾਰਟ ਹੋ ਚੁੱਕਿਆ, ਲਿਕੁਇਡ ਕਹਿੰਦੇ ਜਿਹਨੂੰ, ਤੇ ਉਹ ਥੋੜ੍ਹਾ, ਉਹ ਵੈਸੇ ਮੈਂ ਯੂਜ਼ ਨਹੀਂ ਕੀਤਾ, ਮੇਰੇ ਕੋਲ ਇਹੀ ਪਿਆ ਗਾ ਤੇ ਮੈਂ ਇਹੀ ਯੂਜ਼ ਕਰਦਾ ਤੇ ਮੈਨੂੰ ਵਧੀਆ ਰਿਜ਼ਲਟ ਮਿਲ ਰਿਹਾ ਇਹਦਾ। ਤੇ ਇਹ ਹੁਣ ਇਹੋ ਜਿਹਾ ਆਉਣ ਲੱਗ ਗਿਆ। ਇਹ ਜਿਹੜੀ ਮੈਂ ਕੰਪਨੀ ਦਾ ਮੰਗਾਉਣਾ ਗਾ, ਥੋੜ੍ਹੇ ਹਰੇ ਰੰਗ ਦਾ ਲੇਬਲ ਹੈਗਾ, ਤੇ ਪਹਿਲਾਂ ਇਹ ਆਇਆ ਕਰਦਾ ਸੀ ਯੈਲੋ ਜਿਹਾ, ਉਹ ਵੀ ਸ਼ੀਸ਼ੀ ਇੱਥੇ ਹੀ ਪਈ ਹੋਣੀ, ਉਹ ਪਿੱਛੇ ਡਿੱਗੀ ਪਈ ਆ। ਤੇ ਹੁਣ ਆਹ ਡਰਮ ਆ ਜਿਹੜਾ, ਇਹ ਪਾਣੀ ਦਾ ਭਰਿਆ ਹੋਇਆ, ਬਿਲਕੁਲ ਸਾਫ਼ ਪਾਣੀ ਦਾ। ਤੇ ਇੱਧਰ ਜਿਹੜਾ ਤੁਹਾਨੂੰ ਆ ਇਹ ਤਿਆਰ ਵੇਸਟ ਡੀਕੰਪੋਜ਼ਰ ਆ, ਇਹ 200 ਲੀਟਰ ਤਿਆਰ ਆਗਾ, 3-4 ਦਿਨਾਂ ਦਾ ਹੋ ਗਿਆ ਤੇ ਐ ਝੱਗ ਆ ਜਾਂਦੀ ਆ ਉੱਤੇ। ਤੇ ਹੁਣ ਇਹਦੇ ਵਿੱਚ ਆਪਾਂ ਆਹ 2 ਕਿਲੋ ਗੁੜ ਆਗਾ, ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ 2 ਕਿਲੋ ਗੁੜ ਆ ਜਿਹੜਾ। ਜੇ 200 ਲੀਟਰ ਦਾ ਡਰਮ ਆ ਤਾਂ 2 ਕਿਲੋ ਗੁੜ ਵੀ ਜ਼ਰੂਰੀ ਆ, ਵੀ 2 ਕਿਲੋ ਗੁੜ ਹੀ ਪਾਉਣਾ ਪਊ ਆਪਾਂ ਨੂੰ। ਤੇ ਹੁਣ ਮੈਂ ਇਹਦੇ ਵਿੱਚ 2 ਕਿਲੋ ਗੁੜ ਪਾ ਦਿੱਤਾ ਗਿਆ। ਤੇ ਇਹਦੇ ਵਿੱਚ ਕਲਚਰ ਜਿਹੜਾ ਆਪਾਂ ਕਹਿੰਦੇ ਆ ਵੇਸਟ ਡੀਕੰਪੋਜ਼ਰ ਦੇ ਬੈਕਟੀਰੀਆ ਹੁੰਦੇ ਨੇਗੇ, ਇਹਨੂੰ ਖੋਲ੍ਹ ਕੇ ਵੀ ਇਹਦੇ ਵਿੱਚ ਪਾ ਦਾਂਗੇ ਆਪਾਂ। ਇਹ ਇਦਾਂ ਦਾ ਹੁੰਦਾ ਵਾ, ਉੱਤੇ ਇੱਕ ਮੋਮ ਹੁੰਦੇ ਆ, ਮੋਮ ਦੇ ਉੱਤੇ ਬੈਕਟੀਰੀਆ ਲੱਗਿਆ ਹੁੰਦਾ। ਤੇ ਹੁਣ ਇਹ ਵਿੱਚ ਗਿਆ ਤੇ ਇਦਾਂ ਹੀ ਪਾਣੀ ਘੋਲ ਕੇ ਜੇ ਉਹ ਮਾੜਾ ਮੋਟਾ ਬਚਿਆ ਖੁਚਿਆ ਉਹ ਵੀ ਵਿੱਚ ਚਲਾ ਜਾਊਗਾ। ਆ ਲਓ, ਤੇ ਹੁਣ ਸ਼ੀਸ਼ੀ ਬਿਲਕੁਲ ਸਾਫ਼ ਆ। ਤੇ ਹੁਣ ਆਪਾਂ ਇੱਕ ਡੰਡਾ ਲਵਾਂਗੇ, ਡੰਡੇ ਦੀ ਮਦਦ ਨਾਲ ਆਪਾਂ ਨਾ ਇਹਨੂੰ ਕਲੌਕਵਾਈਜ਼ ਘੁਮਾ ਦਾਂਗੇ ਇੱਦਾਂ। ਗੁੜ ਨੂੰ ਤੁਸੀਂ ਘੋਲ ਸਕਦੇ ਹੋ ਪਹਿਲਾਂ ਗਰਮ ਪਾਣੀ ਦੇ ਵਿੱਚ ਤਾਂ ਹੋਰ ਬੈਟਰ ਆ, ਤਾਂ ਹੋਰ ਛੇਤੀ ਬਣ ਜਾਂਦਾ। ਪਰ ਮੈਨੂੰ ਲੋੜ ਹਜੇ, ਅੱਜ 5 ਤਰੀਕ ਆ, ਮੈਨੂੰ 10 ਤਰੀਕ ਤੱਕ ਲੋੜ ਆ, 5 ਦਿਨਾਂ 'ਚ ਆਰਾਮ ਨਾਲ ਬਣ ਜੂ ਇਹ। ਤੇ ਤੁਸੀਂ ਇਹ ਤੁਹਾਨੂੰ ਜਲਦੀ ਚਾਹੀਦਾ ਤਾਂ ਤੁਸੀਂ ਗੁੜ ਨੂੰ ਘੋਲ ਕੇ ਗਰਮ ਪਾਣੀ ਦੇ ਵਿੱਚ ਤੇ ਫੇਰ ਯੂਜ਼ ਕਰ ਲਓ। ਤੇ ਮੈਨੂੰ ਹਜੇ 5-6 ਦਿਨਾਂ ਨੂੰ ਲੋੜ ਆ ਤੇ ਉਦੋਂ ਤੱਕ ਇਹਨੇ ਬਣ ਹੀ ਜਾਣਾ ਗਾ ਲਗਭਗ। ਤੇ ਹੁਣ ਇਹ ਹੋ ਗਿਆ, ਬਸ ਇੰਨਾ ਕੁ ਕੰਮ ਆ। 2 ਕਿਲੋ ਗੁੜ, 200 ਲੀਟਰ ਦਾ ਡਰਮ ਪਾਣੀ ਦਾ ਭਰਿਆ ਹੋਇਆ, ਸਾਫ਼ ਪਾਣੀ ਦਾ ਹੋਵੇ, ਤੇ ਉਹ ਇੱਕ ਬੈਕਟੀਰੀਆ ਦੀ ਕਲਚਰ ਦੀ ਸ਼ੀਸ਼ੀ। ਜੇ ਤੁਹਾਨੂੰ ਇਹਦੇ ਬਾਰੇ ਜਾਣਨਾ ਵੀ ਇਹ ਕਿੱਥੋਂ ਮਿਲਦੀ ਆ, ਤਾਂ ਤੁਸੀਂ ਕਮੈਂਟ ਕਰ ਦਿਓ, ਤੁਹਾਨੂੰ ਮੈਂ ਲਿੰਕ ਦੇ ਦੂੰਗਾ। ਇਹ ਮੈਂ ਡਾਇਰੈਕਟ ਕੰਪਨੀ ਤੋਂ ਹੀ ਮੰਗਾਈ ਹੋਈ ਆ, ਇਹ Amazon ਵਗੈਰਾ ਤੋਂ ਨਹੀਂ ਬਾਈ ਕੀਤੀ ਹੋਈ, ਡਾਇਰੈਕਟ ਕੰਪਨੀ ਤੋਂ ਮੰਗਾਈ ਹੋਈ ਆ, ਜਿਹੜੀ ਕੰਪਨੀ ਉਹਨੂੰ ਬਣਾਉਂਦੀ ਹੈਗੀ। ਤੇ ਹੁਣ ਇਹ ਅੱਜ ਸ਼ਾਮ ਨੂੰ ਮੈਂ ਇਹ ਢੋਲ ਦੇ ਵਿੱਚ ਪਾਇਆ, ਕੱਲ੍ਹ ਨੂੰ ਸਵੇਰੇ ਇੱਦਾਂ ਹੀ ਇਹਦੇ ਵਿੱਚ ਡੰਡਾ ਫੇਰੂੰਗਾ, ਇੱਦਾਂ ਹੀ ਸ਼ਾਮ ਨੂੰ 2-3 ਦਿਨ ਲਗਾਤਾਰ ਘੁਮਾ ਦਿਓ। ਅਗਲੇ ਕੱਲ੍ਹ ਤੱਕ ਇਹਦੇ ਵਿੱਚ ਝੱਗ ਬਣਨੀ ਸਟਾਰਟ ਹੋਈ, ਥੋੜ੍ਹੀ ਥੋੜ੍ਹੀ ਝੱਗ ਬਣਨੀ ਸਟਾਰਟ ਹੋਈ ਤੇ ਫਰਮੈਂਟੇਸ਼ਨ ਜੀ ਸਟਾਰਟ ਹੋਈ ਉਹਦੇ ਵਿੱਚ। ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਝੱਗ ਬਣੀ ਹੋਈ, ਇਹ ਤਾਂ ਤਿਆਰ ਆ ਲਗਭਗ, ਤੇ ਇਹਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਝੱਗ ਆਉਣੀ ਸਟਾਰਟ ਹੋ ਜੂ ਤੇ 3-4 ਦਿਨਾਂ ਤੱਕ ਬਿਲਕੁਲ ਇੱਦਾਂ ਦਾ ਹੋ ਜੂ ਇਹ ਤੇ ਪੀਲਾ ਰੰਗ ਹੋ ਜੂ ਇਹਦਾ। ਜਿਵੇਂ ਤੁਹਾਨੂੰ ਮੈਂ ਇਹਨੂੰ ਦਿਖਾ ਦੇਣਾ ਕਰਕੇ, ਇਹਨੂੰ ਘੋਲ ਕੇ ਦਿਖਾ ਦੇਣਾ ਕਿੱਦਾਂ ਦਾ ਰੰਗ ਹੁੰਦਾ ਸਾਈਡ ਤੇ ਕਰਕੇ। ਆਹ ਦੇਖੋ, ਯੈਲੋ ਜਿਹਾ ਰੰਗ ਆ, ਪੀਲਕੀ ਤੇ ਹੋ ਜਾਂਦਾ ਇਹ। ਆਹ ਦੇਖੋ, ਤੇ ਇਹਦੇ ਹੋਰ ਅੱਗੇ ਕੀ ਕੀ ਯੂਜ਼ ਨੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।